ਮੈਨੂੰ ਰਾਤੀ ਸਵੇਰੇ ਇਹਨਾਂ ਦਾ ਟੈਲੀਫੋਨ ਹੋਇਆ ਪੰਜ ਕੁਜੇ ਮਰਖਾ ਕੀਤਾ ਸਵੇਰੇ ਤੇ ਮੈਂ ਉਦੋਂ ਗੱਲ ਕੀਤੀ ਮੈਨੂੰ ਕਹਿੰਦੇ ਤਾਂ ਬਟਾਲੇ ਦੇ ਵਿੱਚ ਇਹ ਗੁਰਦਾਸਪੁਰ ਦੁਕਾਨਾਂ ਸੜ ਗਈਆਂ ਨੇ ਤੇ ਸਵੇਰੇ ਪਹੁੰਚੋ ਤੇ ਮੈਂ ਸਵੇਰੇ ਤੇ ਸਿੱਧਾ ਹੀ ਆਇਆ ਔਰ ਮੈਂ ਇੱਕ ਗੱਲ ਦੀ ਮੈਨੂੰ ਤਸੱਲੀ ਹੋਈ ਕਿ ਇਥੋਂ ਦੇ ਬਲਜੀਤ ਮੇਰੇ ਨਾਲ ਖੜਾ ਤੇ ਕਮੇਟੀ ਵਾਲਿਆਂ ਜਦੋਂ ਇੱਥੇ ਲੋਕਾਂ ਨੇ ਕਿਹਾ ਕਿ ਕਮੇਟੀ ਨੇ ਬਹੁਤ ਜ਼ਿਆਦਾ ਮਦਦ ਕਰਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਨਹੀਂ ਤੇ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਪਰ ਜਿਹੜੀਆਂ 4 ਦੁਕਾਨਾਂ ਨੇ ਜੋ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ 7 ਦੁਕਾਨਾਂ ਨੇ ਤੇ ਇਹ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਛੋਟੇ ਦੁਕਾਨਦਾਰ ਨੇ ਆ ਮੇਰੇ ਲਾਗੇ ਖੜੇ ਨੇ ਕਹਿੰਦੇ ਜੀ ਮੇਰੇ 18000 ਸੀ ਕਿ ਮੈਂ ਸਵੇਰੇ ਅਟੈਚੀ ਲੈ ਕੇ ਆਉਣਾ ਸੀ ਉਹ ਵੀ ਵਿੱਚੇ ਚਲੇ ਗਿਆ ਮੈਂ ਸਭ ਨਾਲ ਵੀ ਗੱਲ ਕੀਤੀ ਹੈ ਔਰ ਚੀਫ ਮਿਨਿਸਟਰ ਨਾਲ ਵੀ ਕਰਾਂਗੇ ਔਰ ਐਮਐਲਏ ਸਾਹਿਬ ਆਪ ਜਾ ਕੇ ਵੀ ਮਿਲਣਗੇ ਚੀਫ ਮਿਨਿਸਟਰ ਨੂੰ ਕਿ ਜਿਹੜੀ ਡਿਜਾਸਟਰ ਮੈਨੇਜਮੈਂਟ ਹੈ ਉਹਦੇ ਤੇ ਇਹ ਚੀਜ਼ਾਂ ਕਰ ਹੋਣੇ ਚਾਹੀਦੇ ਇਹ ਮੇਰੇ ਖਿਆਲ ਹੈ ਕਿ ਪੂਰੇ ਹਿੰਦੁਸਤਾਨ ਚ ਇਹ ਚੀਜ਼ ਹੋਣੀ ਚਾਹੀਦੀ ਕਿ ਛੋਟਾ ਦੁਕਾਨਦਾਰ ਜਿਹੜੇ ਇਨੀ এমਪਲੋਇਮੈਂਟ ਲੋਕਾਂ ਨੂੰ ਸਾਰੇ ਨੂੰ ਦਿੱਤੀ ਹੁੰਦੀ ਆ ਤੇ ਰੋਜ਼ੀ ਰੋਟੀ ਵੀ ਇਹਦੇ ਤੋਂ ਚੱਲਦੀ ਆ ਤੇ ਇਹਨਾਂ ਦੇ ਨਾਲ ਜਿਹੜੇ ਮੁਲਾਜ਼ਮ ਆਣ ਕੇ ਕੰਮ ਕਰਦੇ ਉਹਨਾਂ ਦੀ ਵੀ ਰੋਜ਼ੀ ਰੋਟੀ ਤੇ ਬਹੁਤ ਥੋੜਾ ਫਰਕ ਪੈਂਦਾ ਗਵਰਨਮੈਂਟ ਨੂੰ ਔਰ ਇੰਸ਼ੋਰੈਂਸ ਕੰਪਨੀਆਂ ਜਿਹੜੀਆਂ ਨੇ ਇਹਨਾਂ ਨੂੰ ਵਿੱਚ ਕਰਨਾ ਪਈ ਜਿਹੜਾ ਇਹਦੇ ਵਿੱਚ ਪਾਰਲੀਮੈਂਟ ਚ ਵੀ ਇਹਦੀ ਜ਼ਰੂਰ ਆਵਾਜ਼ اٹੋਣੀ ਹੈ ਕਿ ਇਕੱਲੀ ਗੁਰਦਾਸਪੁਰ ਦੀ ਜਾਂ ਇਹ ਨਹੀਂ ਪੰਜਾਬ ਦੀ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਛੋਟੇ ਦੁਕਾਨਦਾਰ ਨੇ ਇਹਨਾਂ ਨੂੰ ਸਾਨੂੰ ਸੇਫਗਾਰਡ ਕਰਨਾ ਪਏਗਾ ਉਹਨਾਂ ਦੇ ਜਿਹੜੀ ਇਦਾਂ ਦੇ ਜਿਹੜੇ ਇਦਾਂ ਦਾ ਅੱਗ ਲੱਗ ਜਾਂਦੀ ਜਾਂ ਕੋਈ ਹੋਰ ਚੀਜ਼ਾਂ ਦੇ ਵਿੱਚ ਆਫਰ ਦੇ ਨਾਲ ਨੋ ਜਾਣਾ ਉਹਦਾ ਕੋਈ ਨਾ ਕੋਈ ਕੰਪਨਸੇਸ਼ਨ ਹੋਣੀ ਚਾਹੀਦੀ ਔਰ ਪੂਰੇ ਇਹਨਾਂ ਦੇ ਨਾਲ ਚੀਫ ਮਿਨਿਸਟਰ ਨੂੰ ਵੀ ਮਿਲਾਂਗੇ ਔਰ ਗੱਲ ਵੀ ਕਰਾਂਗੇ ਔਰ ਜੋ ਨਾ ਬਾਜ਼ਾਰ ਵਾਲਾ ਮੈਨੂੰ ਪ੍ਰਧਾਨ ਜੀ ਨੇ ਕਿਹਾ ਮਹਾਜਨ ਸਾਹਿਬ ਨੇ ਕਿ ਅਸੀਂ ਇਹ ਵੀ ਕਰ ਰਹੇ ਹਾਂ ਬਾਕੀ ਵੀ ਜਿਹੜੇ ਬਾਹਰਲੇ ਨੇ ਉਹਨਾਂ ਸਾਰਿਆਂ ਨੂੰ ਕਹਿ ਕੇ ਇਹਨਾਂ ਇਹਨਾਂ ਦੇ ਮਦਦ ਵੀ ਕੀਤੀ ਜਾਓ ਦੁਕਾਨਦਾਰ ਕਹਿੰਦੇ ਕਿ ਫਾਇਰ ਵਿਭਾਗ ਅਧਿਕਾਰੀ ਸਾਹਿਬ ਜਿਹੜੀ ਅਸੀਂ ਇਹ ਫਾਇਰ ਬ੍ਰਿਗੇਡ ਗੱਡੀਆਂ ਆਈਆਂ ਨੇ ਪਾਣੀ ਨਹੀਂ ਹੈਗਾ ਪਾਈਪਾ ਪਾਟਣੇ ਸਰ ਨੇ ਉਹਦੇ ਕਰਕੇ ਅਗਵਾਤੀ ਨਹੀਂ ਦੇਖੋ ਇਹ ਤੇ ਵਾਕਈ ਇਹ ਜਿਹੜੇ ਫਾਇਰ ਬ੍ਰਿਗੇਡ ਨੇ ਇਹਨਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੁਣ ਡੇਰਾਪਾ ਬਨਾਣਕ ਤੇ ਮੈਂ ਫਾਇਰ ਬ੍ਰਿਗੇਡ ਲੈ ਕੇ ਆ ਸੀ ਚੁੱਕ ਕੇ ਬਟਾਲੇ ਭੇਜ ਦਿੱਤੇ ਤੇ ਉਸ ਦਿਨ ਸਾਡੇ ਉਥੇ ਗਊਸ਼ਾਲਾ ਦੇ ਵਿੱਚ ਬੜੀ ਜਬਰਦਸਤ ਆਗ ਲੱਗੀ ਤੋ ਉਥੋਂ ਤੱਕ ਆਉਂਦਿਆਂ ਆਉਂਦੇ ਜਿੰਨੇ ਤੂੜੀ ਸੀ ਸਭ ਕੁਝ ਸੜ ਕੇ ਸੁਆਹ ਹੋ ਗਿਆ ਔਰ ਜੇ ਕਿਤੇ ਉੱਥੇ ਡੇਰ ਬਾਬਾ ਨਾਨਕ ਚ ਫਾਇਰ ਬ੍ਰਿਗੇਡ ਹੁੰਦਾ ਤੇ 15 ਮਿੰਟ ਚ ਆ ਕੇ ਬੁਝ ਗਈ ਸੀ ਤੋ ਇਹ ਚੀਜ਼ਾਂ ਤੇ ਹੈਗੀਆਂ ਨੇ ਸਾਨੂੰ ਇਹਦੇ ਚ ਫਾਇਰ ਬ੍ਰਿਗੇਡ ਵੱਲ ਵੀ ਤੇ ਹੋਰਾਂ ਚੀਜ਼ਾਂ ਵੱਲ ਧਿਆਨ ਦੇਣਾ ਪਏਗਾ ਔਰ ਬਹੁਤ ਜਰੂਰੀ ਚੀਜ਼ ਹੈ ਕਿ ਇਹਨਾਂ ਚੀਜ਼ਾਂ ਚ 24 ਘੰਟੇ ਅਵੇਲੇਬਿਲਿਟੀ ਚਾਹੀਦੀ ਹੈ ਔਰ ਇਹਨਾਂ ਦੀ ਮੈਂ ਪ੍ਰਧਾਨ ਜੀ ਨੂੰ ਵੀ ਕਹੂੰਗਾ ਕਿ ਇਹਨਾਂ ਦੀ ਹਫਤੇ ਬਾਅਦ ਇਹਨਾਂ ਨੂੰ ਸਟਾਰਟ ਕਰਕੇ ਦੇਖਣਾ ਚਾਹੀਦਾ ਔਰ ਰੀਅਸਲ ਵੀ ਕਰਨੀ ਚਾਹੀਦੀ ਹੈ ਤਾਂ ਕਿ ਇਹ ਕੋਈ ਉਹ ਜੀ ਚੀਜ਼ ਹੁੰਦੀ ਹੈ ਉਹ ਦੁਬਾਰਾ ਨਾ ਹੋਵੇ ਮਿਰਨਾ ਗੋਪਾਲ ਕੋਸ਼ਲ ਹੈ ਸਾਡੀ ਰੈਡੀਮੇਡ ਗਾਰਮੈਂਟਸ ਦੀ ਸ਼ਾਪ ਸੀ ਕੋਸ਼ਲ ਕਲੈਕਸ਼ਨ ਦੇ ਨਾਮ ਤੇ ਕੱਲ ਰਾਤੀ 8:30 ਤੋਂ 9:00 ਦੇ ਵਿਚਕਾਰ ਸ਼ਾਰਟ ਸਰਕਟ ਹੋਇਆ ਉਹਦੇ ਨਾਲ ਅੱਗ ਚੱਲੀ ਹੈ ਔਰ ਉਸ ਅੱਗ ਨੇ ਪੰਜ ਤੋਂ ਛੇ ਦੁਕਾਨਾਂ ਦਾ ਨੁਕਸਾਨ ਪੂਰੀ ਤਰ੍ਹਾਂ ਕਰਤਾ ਮੇਰੀ ਦੁਕਾਨ ਤੁਸੀਂ ਦੇਖ ਹੀ ਰਹੇ ਹੋ ਆਲਮੋਸਟ ਪੂਰੀ ਤਰ੍ਹਾਂ ਡੈਮੇਜ ਹੋ ਗਈ ਹੈ ਸਟਾਕ ਆਲਮੋਸਟ ਪੂਰਾ ਚਲ ਗਿਆ ਔਰ ਬਾਕੀ ਤੁਸੀਂ ਵੇਖ ਰਹੇ ਹੋ ਕਿ ساری ਕੰਡੀਸ਼ਨ ਖਰਾਬ ਹੋ ਗਈ ਰੋਕ ਲਓ ਕਿੰਨੀਆਂ ਦਾਣ ਟੁੱਟੇ ਟੋਟਲ 5 6 ਛੇ ਦਾਣ ਕਿੰਨਾ ਕੁ ਨੁਕਸਾਨ ਮੰਨਦੇ ਛੇ ਦਾਣਾਂ ਦਾ ਦੇਖੋ ਜੀ ਹੱਦ ਤੋਂ ਵਿੱਚ ਵੀ 25 ਲੱਖ ਦਾ ਸਟਾਕ ਤੋਂ ਹੁੰਦਾ ਹੀ ਹੈ ਉਹ ਸਭ ਨੇ ਦੇਖ ਲਓ ਤੁਸੀਂ ਕਰੋੜਾਂ ਦਾ ਨੁਕਸਾਨ ਹੋ ਗਿਆ ਪ੍ਰਸ਼ਾਸਨ ਕੋਈ ਆਇਆ ਨਹੀਂ ਪ੍ਰਸ਼ਾਸਨ ਨਹੀਂ ਆਲਦਾ ਕੋਈ ਬਿਰਕੋ ਹਾਲੇ ਵੋਂ ਚੇਪਲ ਆਈ ਤੇ ਸਭ ਉਹ ਦੇਖ ਕਰਦੇ ਪਏ ਆ ਕਿ ਪ੍ਰਸ਼ਾਸਨ ਦਾ ਕੋਈ ਆਇਆ ਸਾਡੇ ਕੋ ਤੇ ਸਾਡੇ ਕੋਲ ਤੱਕ ਦਾ ਪ੍ਰਸ਼ਾਸਨ ਨਾਲ ਕੋਈ ਨਹੀਂ ਪਹੁੰਚਿਆ ਕਿੰਨੀਆਂ ਗੱਡੀਆਂ ਲੱਗੀਆਂ ਕਿੰਨੇ ਚਿਰ ਅੱਗ ਬੁਝਾਈ ਰਾਤ ਨੂੰ ਗੱਡੀ ਜਿਹੜੀ ਪਹਿਲੀ ਆਈ ਸੀ ਉਹ ਗੱਡੀ ਦੀ ਕੰਡੀਸ਼ਨ ਖਰਾਬ ਸੀ ਉਹਦੀ ਤਾਂ ਮੇਰੀ ਖਲਾ ਪਾਈ ਵੀ ਸ਼ਾਇਦ ਫਟੀ ਹੋਈ ਸੀ ਪਾਣੀ ਵੀ ਨਹੀਂ ਆਇਆ ਪਾਣੀ ਵੀ ਨਹੀਂ ਸੋਚੋ ਉਹਦੀ ਕਰਕੇ ਜਿਆਦਾ ਨੁਕਸਾਨ ਹੋ ਗਿਆ ਅਗਰ ਉਹ ਪ੍ਰੋਪਰ ਇੱਕ ਸਹੀ ਤਰੀਕੇ ਨਾਲ ਉਹ ਦੋ ਆਪਣੇ ਸਮਾਨ ਲੈਦੇ ਤੇ ਸ਼ਾਇਦ ਇਹਨਾਂ ਨੂੰ ਨੁਕਸਾਨ ਨਾ ਹੁੰਦਾ ਉਸ ਤੋਂ ਬਾਅਦ ਜੇ ਦੂਜੀ ਗੱਡੀ ਹੈ ਉਹ ਅੱਧੇ ਘੰਟੇ ਬਾਅਦ ਆਈ ਉਹ 1 ਘੰਟੇ ਬਾਅਦ ਆਈ 1 ਘੰਟੇ ਬਾਅਦ ਆਈ ਫਿਰ ਤੁਸੀਂ ਮੰਗ ਕੀ ਕਰਦੇ ਹੋ ਦੇਖੋ ਅਸੀਂ ਮੰਗ ਹੀ ਕਰਨੀ ਹੈ ਅਸੀਂ ਸਭ ਕੁਝ ਦੇ ਕੋਈ GST ਨੇ GST ਦੇ ਹੀ ਦੀ ਹੈ ਟੈਕਸ ਰਿਟਰਨ ਦਾ ਟੈਕਸ ਰਿਟਰਨ ਫਾਈਲ ਕਰਦੀ ਹੁਣ ਅਸੀਂ ਵੀ ਤਾਂ ਆਪਣੀ ਕੰਪੋਜ਼ੀਸ਼ਨਲੀ ਡਿਮਾਂਡ ਕਰਦੇ ਹਾਂ ਪ੍ਰਸ਼ਾਸਨ ਤੋਂ ਇਸ ਸਾਡੇ ਵਰਗੇ ਛੋਟੇ ਵਪਾਰੀ ਇਹਨਾਂ ਲਈ ਤੁਸੀਂ ਨਹੀਂ ਤੁਹਾਨੂੰ ਬਾਜ਼ਾਰ ਬੰਦ ਕੀਤਾ ਗਿਆ ਫਿਲਹਾਲ ਤੇ ਬਾਜ਼ਾਰ ਦੀ ਸਪੋਰਟ ਹੈ ਜੀ ਬੰਦ ਹੈ ਬਾਜ਼ਾਰ ਸਰ ਸਾਡੇ ਦੁਕਾਨਾ ਮਨਿਆਰੇ ਦੀ ਬ੍ਰਦਰਸੋ ਸਾਰੀ ਦੁਕਾਨ ਦਾ ਨਾਮ ਸਰ 8 40 ਦੇ ਅੱਗ ਲੱਗੀ ਆ ਉਸ ਟਾਈਮ ਜਦੋਂ ਅੱਗ ਲੱਗੀ ਆ ਇਸ ਮੌਕੇ ਤੇ ਮੋਸੇ ਵਾਲੇ ਫਾਇਰ ਵਰ ਗੱਡੀ ਨੂੰ ਫੋਨ ਕੀਤਾ ਉਹ ਮਤਲਬ ਕਹਿੰਦੇ 10 ਮਿੰਟ ਚ ਪਹੁੰਚਦੇ ਆ ਬਾਵਜੂ 10 ਮਿੰਟ ਚ ਨਹੀਂ ਪਹੁੰਚੇ ਫਿਰ ਮੈਂ ਪੈਦਲ ਉੱਥੇ ਗਿਆ ਦਫ਼ਤਰ ਉਹਨਾਂ ਦੇ ਫਿਰ ਉਥੋਂ ਗੱਡੀ ਆਈ ਆ ਜੇ ਗੱਡੀ ਆਈ ਆਈ ਤੇ ਉਹਦੇ ਵਿੱਚ ਕੋਈ ਪਾਣੀ ਨਹੀਂ ਜਿਹੜੀ ਉਹਨਾਂ ਦੇ ਪਾਪਾ ਉਹ ਵੀ ਲੀਕੀ ਫੇਰ ਸਾਰੇ ਆ ਬੰਦਿਆਂ ਨੇ ਰਲ ਮਿਲ ਕੇ ਰੇਤਾ ਛੁੱਟੀ ਫੇਰ ਮਾਰੀ ਮੋੜੀ ਆ ਗਿਆ ਤਾਂ ਵੀ ਨਹੀਂ ਕੰਟਰੋਲ ਹੋਇਆ ਜੇ ਉਹ ਟਾਈਮ ਨਾਲ ਪਾਣੀ ਪਹੁੰਚ ਜਾਂਦਾ ਤਾਂ ਇੱਕ ਦੁਕਾਨ ਤੋਂ ਵੱਧ ਨੁਕਸਾਨ ਨਹੀਂ ਹੁੰਦਾ ਕਿਹਦਾ ਡੀਲੀਟ ਲੱਗਦਾ ਸਾਰਾ ਹਾਂਜੀ ਡੀਲੀਟ ਕਿਹਦਾ ਲੱਗਦਾ ਸਾਰਾ ਸਾਰਾ ਉਹ ਸਰਕਾਰ ਦੇ ਜਦੋਂ ਉਹਨਾਂ ਦੀਆਂ ਗੱਡੀਆਂ ਨਹੀਂ ਸਹੀ ਮੌਜੂਦਾ ਉਹ ਫਿਰ ਬਟਾਲੇ ਤੋਂ ਗੱਡੀਆਂ ਆਈਆਂ ਪੌਣੇ ਘੰਟੇ ਬਾਅਦ ਫੇਰ ਕਿਤੇ ਅੱਗੇ ਨੂੰ ਕੰਟਰੋਲ ਹੋਇਆ ਟੋਟਲ ਕਿੰਨੇ ਦੁਕਾਨਾਂ ਸੜੀਆਂ ਕਿੰਨਾ ਕ ਨੁਕਸਾਨ ਹੋਇਆ ਟੋਟਲ ਤਕਰੀਬਨ ਪਲੱਸ 10 ਤੋਂ 15 ਲੱਖ ਦਾ ਸਾਰਾ ਦੁਕਾਨ ਦਾ ਹੋਇਆ ਇਹ ਠੀਕ ਹੈ ਤੇ 8 7 8 ਦੁ ਕੀ ਮੰਗ ਕਰ ਰਹੇ ਹੋ ਅਚਾਨਕ ਸਰ ਮੰਗਦੇ ਇਹੋ ਜੋ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੋ ਸਾਡੀ ਮਦਦ ਕੀਤੀ ਜਾਵੇ ਮਾਲੀ ਮਦਦ ਕੀਤੀ ਜਾਵੇ ਫਿਰ ਹੁਣ ਵਿਚਾਰ ਸਾਰਾ ਬੰਦ ਹੈ ਜੀ ਹਾਂ ਜੀ ਸਾਰਾ ਵਿਚਾਰ ਬੰਦ ਹੈ